ਬੜਾ ਚੰਗਾ ਲੱਗਦਾ ਜਦੋਂ ਕਿਸੇ ਹਿੰਦੂ ਫੈਮਿਲੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕਰਕੇ ਪਾਠ ਕਰਦੀ ਹੈ, ਸੁਖਮਨੀ ਸਾਹਿਬ ਦਾ ਪਾਠ ਰੱਖਦੇ ਆ, ਵਿਆਹ ਤੇ ਭੋਗ ਤੇ ਗੁਰਦੁਆਰੇ ਆਉਂਦੇ ਆ ਜਾਂਦੇ ਆ। ਵੈਸੇ ਵੀ ਲੁਧਿਆਣੇ ਮੇਨ ਗੁਰਦੁਆਰਾ ਦੁਖਨਿਵਾਰਨ ਸਾਹਿਬ 'ਚ ਸੱਤਰ ਪਰਸੈਂਟ ਹਿੰਦੂ ਰੋਜ਼ ਮੱਥਾ ਟੇਕਦੇ ਆ, ਆਉਂਦੇ ਆ ਜਾਂਦੇ ਆ। ਅਸੀਂ ਸ਼ਿਵਰਾਤਰੀ ਤੇ ਜਗਰਾਤੇ ਤੇ ਆਉਂਦੇ ਆ ਜਾਂਦੇ ਆ। ਪਰ ਗੱਲ ਕਦੋਂ ਸੋਚਣ ਤੇ ਮਜਬੂਰ ਹੋਈ ਜਾਂਦਾ, ਸਾਡੇ ਮਨ 'ਚ ਕਦੋਂ ਗੱਲ ਆਉਂਦੀ ਆ? ਮਨ 'ਚ ਸਾਡੇ ਗੱਲ ਉਦੋਂ ਆਉਂਦੀ ਆ ਜਦ ਇਹਨਾਂ ਵਰਗੇ ਬੇਵਕੂਫ, ਜਿਨ੍ਹਾਂ ਕੋਲ ਕੋਈ ਹੋਰ ਕੰਟੈਂਟ ਨਹੀਂ ਹੈਗਾ, ਜਿਨ੍ਹਾਂ ਕੋਲ ਕੰਟੈਂਟ ਕੀ ਆ, ਆਊਟ ਆਫ ਦੀ ਵੇ ਜਾ ਕੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਹਿੰਦੂ ਸੀ, ਗੁਰੂ ਤੇਗ ਬਹਾਦਰ ਜੀ ਦੀ ਕਾਹਦੀ ਦੇਣ ਸੀ, ਸਿੱਖ ਕੌਮ ਸਾਡੇ ਲਈ ਸਾਡੀ ਰੱਖਿਆ ਕਰਨ ਲਈ ਆ, ਅਸੀਂ ਯਾਰ ਸਿਕਿਉਰਿਟੀ ਗਾਰਡ ਆ ਤੁਹਾਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਜਾਣ ਕੇ ਗੱਲ ਇੱਥੋਂ ਸ਼ੁਰੂ ਕੀਤੀ ਆ ਵੀ ਜਿਹੜੇ ਦੋ ਤਿੰਨ ਦਿਨਾਂ ਤੋਂ ਸਾਡੇ ਹਿੰਦੂ ਸਿੱਖ ਭਾਈਚਾਰੇ ਨੂੰ ਅੱਗ ਲਾ ਰਹੇ ਨੇ, ਉਹਨਾਂ ਨੂੰ ਕੋਈ ਨਾ ਕੋਈ ਰੋਕਣ ਵਾਲਾ ਹੋਵੇ। ਜਿਹੜਾ ਲੁਧਿਆਣੇ ਪਰਸੋਂ ਰੀਸੈਂਟਲੀ ਕਾਂਡ ਹੋਇਆ, ਗੋਰਾ ਥਾਪਰ ਦੇ ਸੱਟਾਂ ਮਾਰੀਆਂ ਨੇ, ਇਹ ਚੀਜ਼ ਰੁਕਣੀ ਨਹੀਂ ਹੈਗੀ। ਇਹਨਾਂ ਦੇ ਸੱਟਾਂ ਵੱਜੀ ਜਾਣੀਆਂ ਨੇ ਤੇ ਉਹਨਾਂ ਨੇ ਮਾਰੀ ਜਾਣੀਆਂ ਨੇ। ਇਹਨਾਂ ਨੇ ਇਹਨਾਂ ਕੋਲ ਕੰਟੈਂਟ ਹੀ ਇੱਕ ਆ ਵੀ ਜਿਹੜਾ ਲੋਕਾਂ ਦੇ ਵਿੱਚ ਫੁੱਟ ਪਾਉਣ ਵਾਲਾ ਕੰਟੈਂਟ ਆ ਤੇ ਉਹਨਾਂ ਕੋਲ ਸੋਧਾ ਲਾਉਣ ਵਾਲਾ ਕੰਟੈਂਟ ਆ। ਸਿੱਧੀ ਗੱਲ ਆ। ਇਹਨਾਂ ਨੇ ਆਪਣੀ ਜ਼ਬਾਨ ਨਹੀਂ ਬੰਦ ਕਰਨੀ, ਉਹਨਾਂ ਨੇ ਆਪਣੇ ਹੱਥ ਨਹੀਂ ਬੰਦ ਕਰਨੇ। ਪਰ ਕਹਿਣਾ ਚਾਹੁੰਦੇ ਆ ਅਸੀਂ ਉਹਨਾਂ ਨੂੰ ਜਿਹੜੇ ਵੀਹ ਵੀਹ ਤੀਹ ਤੀਹ ਸਾਲ ਦੇ ਸਾਡੇ ਨਾਲ ਹਿੰਦੂ ਸਿੱਖ ਭਰਾ ਜੁੜੇ ਹੋਏ ਨੇ, ਆਪਾਂ ਕਿਸੇ ਨੇ ਵੀ ਇਹਨਾਂ ਕਰਕੇ ਆਪਸੀ ਤਕਰਾਰ ਨਹੀਂ ਬਾਜੀ ਨਹੀਂ ਕਰਨੀ ਤੇ ਨਾ ਇਦਾਂ ਹੋਇਆ ਨਾ ਇਦਾਂ ਹੋਊਗਾ। ਜਿਹੜੇ ਹਿੰਦੂ ਧਰਮ ਦੇ ਦੇਵੀ ਦੇਵਤੇ ਨੇ ਜਾਂ ਆਪਣੇ ਸਾਧੂ ਸੰਤ ਨੇ, ਅਸੀਂ ਸਾਰੇ ਉਹਨਾਂ ਦੀ ਬੜੀ ਰਿਸਪੈਕਟ ਕਰਦੇ ਹਾਂ ਤੇ ਉਹ ਸਾਡਿਆਂ ਦੀ ਕਰਦੇ ਨੇ, ਹਨਾ, ਸਾਡੇ 'ਚ ਕੋਈ ਫਰਕ ਨਹੀਂ। ਬੜਾ ਚੰਗਾ ਲੱਗਦਾ ਜਦੋਂ ਕਿਸੇ ਹਿੰਦੂ ਫੈਮਿਲੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕਰਕੇ ਪਾਠ ਕਰਦੀ ਹੈ, ਸੁਖਮਨੀ ਸਾਹਿਬ ਦਾ ਪਾਠ ਰੱਖਦੇ ਆ, ਵਿਆਹ ਤੇ ਭੋਗ ਤੇ ਗੁਰਦੁਆਰੇ ਆਉਂਦੇ ਆ ਜਾਂਦੇ ਆ। ਵੈਸੇ ਵੀ ਲੁਧਿਆਣੇ ਮੇਨ ਗੁਰਦੁਆਰਾ ਦੁਖਨਿਵਾਰਨ ਸਾਹਿਬ 'ਚ ਸੱਤਰ ਪਰਸੈਂਟ ਹਿੰਦੂ ਰੋਜ਼ ਮੱਥਾ ਟੇਕਦੇ ਆ, ਆਉਂਦੇ ਆ ਜਾਂਦੇ ਆ। ਅਸੀਂ ਸ਼ਿਵਰਾਤਰੀ ਤੇ ਜਗਰਾਤੇ ਤੇ ਆਉਂਦੇ ਆ ਜਾਂਦੇ ਆ। ਪਰ ਗੱਲ ਕਦੋਂ ਸੋਚਣ ਤੇ ਮਜਬੂਰ ਹੋਈ ਜਾਂਦਾ, ਸਾਡੇ ਮਨ 'ਚ ਕਦੋਂ ਗੱਲ ਆਉਂਦੀ ਆ? ਮਨ 'ਚ ਸਾਡੇ ਗੱਲ ਉਦੋਂ ਆਉਂਦੀ ਆ ਜਦ ਇਹਨਾਂ ਵਰਗੇ ਬੇਵਕੂਫ, ਜਿਨ੍ਹਾਂ ਕੋਲ ਕੋਈ ਹੋਰ ਕੰਟੈਂਟ ਨਹੀਂ ਹੈਗਾ, ਜਿਨ੍ਹਾਂ ਕੋਲ ਕੰਟੈਂਟ ਕੀ ਆ, ਆਊਟ ਆਫ ਦੀ ਵੇ ਜਾ ਕੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਹਿੰਦੂ ਸੀ, ਗੁਰੂ ਤੇਗ ਬਹਾਦਰ ਜੀ ਦੀ ਕਾਹਦੀ ਦੇਣ ਸੀ, ਸਿੱਖ ਕੌਮ ਸਾਡੇ ਲਈ ਸਾਡੀ ਰੱਖਿਆ ਕਰਨ ਲਈ ਆ, ਅਸੀਂ ਯਾਰ ਸਿਕਿਉਰਿਟੀ ਗਾਰਡ ਆ ਤੁਹਾਡੇ। ਗੱਲ ਇਹ ਕਹਿਣ ਦਾ ਮਤਲਬ ਆ ਵੀ ਗੱਲ ਜੋੜਨ ਦੀ ਕੀਤੀ ਜਾਵੇ। ਜਦੋਂ ਗੋਰੇ ਦੇ ਪਈਆਂ ਨੇ, ਉਸ ਤੋਂ ਬਾਅਦ ਜਦੋਂ ਹਸਪਤਾਲ 'ਚ ਸਾਰੇ ਇਕੱਠੇ ਹੋਏ ਨੇ, ਇਹਨਾਂ ਨੇ ਕੀ ਜਕਾਰੇ ਲਾਏ ਨੇ, ਇਹਨਾਂ ਨੇ ਕਿਹੜੇ ਪੁਲਿਸ ਅਧਿਕਾਰੀ ਨੂੰ ਨਹੀਂ ਨਿੰਦਿਆ? ਕੀ ਸੀਪੀ ਸਾਹਿਬ ਨੇ ਇਹ ਕਿਹਾ ਸੀਗਾ ਵੀ ਨਿਹੰਗਾਂ ਨੂੰ ਜਾ ਕੇ ਵੀ ਉਹਦਾ ਸਿਰ ਖੋਲ ਦੋ? ਸੀਪੀ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ। ਉਹਨਾਂ ਦੇ ਸਿਰ ਤੇ ਤਾਂ ਤੁਸੀਂ ਫਿਰਦੇ ਹੋ।
ਛੱਡ ਦਿਓ ਸਿਕਿਉਰਟੀਆਂ, ਇੱਕ ਇੱਕ ਦੇ ਸੱਠ ਸੱਠ ਸੱਤਰ ਸੱਤਰ ਹਜ਼ਾਰ ਤਨਖਾਹ ਪੈਂਦੀ ਆ। ਤੁਸੀਂ ਚਾਰ ਚਾਰ ਨਾਲ ਛੇ ਛੇ ਨਾਲ ਲਈ ਫਿਰਦੇ ਹੋ, ਤਿੰਨ ਤਿੰਨ ਸਾਢੇ ਤਿੰਨ ਲੱਖ ਰੁਪਈਆ ਤੁਹਾਡੀ ਸਿਕਿਉਰਿਟੀ ਤੇ ਲੱਗਦਾ। ਔਰ ਤੁਹਾਡੇ ਵੱਲੋਂ ਕੰਟੈਂਟ ਕੀ ਦਿੱਤਾ ਜਾਂਦਾ ਵੀ ਸਮਾਜ 'ਚ ਨਫ਼ਰਤ ਫੈਲਾਈ ਜਾਂਦੀ ਆ। ਸਿਕਿਉਰਿਟੀ ਮਿਲਣੀ ਉਹਨੂੰ ਚਾਹੀਦੀ ਆ ਜਿਹਨੂੰ ਜਨਤਾ ਨੇ ਚੁਣਿਆ। ਤੁਹਾਡੇ ਕੋਲ ਕੰਟੈਂਟ ਕੀ ਆ? ਤੁਹਾਡੇ ਕੋਲ ਕੰਟੈਂਟ ਇਹੀ ਆ ਵੀ ਜਿਹੜਾ ਸਾਡਾ ਨੌ ਮਾਸ ਦਾ ਰਿਸ਼ਤਾ ਉਹਨੂੰ ਖਰਾਬ ਕਰਨ ਵਾਲਾ ਕੰਟੈਂਟ ਆ। ਤੇ ਮੈਂ ਭਗਵੰਤ ਮਾਨ ਸਾਹਿਬ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਜਿਨ੍ਹਾਂ ਕੋਲ ਵੀ ਸਿਕਿਉਰਟੀਆਂ ਨੇ ਅਧਿਕਾਰੀਆਂ ਤੋਂ ਬਿਨਾਂ ਜਾਂ ਜੋ ਕੋਈ ਐਮ ਐਲ ਏ ਐਮ ਪੀ ਦਾ ਤੋਂ ਬਿਨਾਂ, ਠੀਕ ਆ, ਉਹਨਾਂ ਦੀ ਸਿਕਿਉਰਿਟੀ ਦੇ ਪੈਸੇ ਉਹਨਾਂ ਤੋਂ ਲਏ ਜਾਣ। ਅਸੀਂ ਦਸ ਦਸ ਅੱਠ ਅੱਠ ਬਾਰਾਂ ਬਾਰਾਂ ਪਰਸੈਂਟ ਟੈਕਸ ਦਿੰਨੇ ਆ, ਹਰੇਕ ਚੀਜ਼ ਖਰੀਦ ਕੇ ਨਾਲ ਜੀ ਐਸ ਟੀ ਭਰਦੇ ਆ, ਔਰ ਸਾਡਾ ਟੈਕਸਾਂ ਦਾ ਪੈਸਾ ਇਹਨਾਂ ਦੀ ਅਯਾਸ਼ੀ ਤੇ ਫੂਕਿਆ ਜਾਂਦਾ, ਇਹਨਾਂ ਦੇ ਲਾਈਮਲਾਈਟ ਤੇ ਫੂਕਿਆ ਜਾਂਦਾ। ਕਿਉਂ? ਜਾਂ ਤਾਂ ਇਹ ਸਮਾਜ ਨੂੰ ਸਮਾਜ ਨੂੰ ਸੰਭਾਲਣ ਦੀ, ਸਮਾਜ ਨੂੰ ਸਹੀ ਪਾਸੇ ਲੈ ਕੇ ਜਾਣ ਦੀ ਗੱਲ ਕਰਨ, ਫਿਰ ਤਾਂ ਠੀਕ ਵੀ ਆ ਵੀ ਚਲੋ ਕੋਈ ਗੱਲ ਨਹੀਂ, ਹਨਾ। ਪਰ ਇਹਨਾਂ ਨੇ ਅੱਜ ਤੱਕ ਲੜਾਈਆਂ ਹੀ ਕਰਾਈਆਂ ਨੇ, ਛਿੱਤਰੇ ਖਾਦੇ ਨੇ, ਬਕਵਾਸ ਹੀ ਕੀਤੀ ਆ, ਮੂੰਹ ਚੋਂ ਕੂੜ ਹੀ ਮਾਰਿਆ, ਕੂੜ ਹੀ ਸਿੱਟਿਆ। ਸੋ ਕਿਸੇ ਨੂੰ ਵੀ ਇਹਨਾਂ ਪਿੱਛੇ ਲੱਗ ਕੇ ਭਾਈਚਾਰਾ ਨਹੀਂ ਖਰਾਬ ਕਰਨਾ ਚਾਹੀਦਾ। ਸਾਡਾ ਦਸ ਦਸ ਵੀਹ ਵੀਹ ਸਾਲ ਦਾ ਹਿੰਦੂ ਸਿੱਖਾਂ ਦਾ ਆਪਸੀ ਰਿਸ਼ਤਾ ਸਾਡਾ, ਜੋ ਅਸੀਂ ਤੀਹ ਤੀਹ ਸਾਲ ਦੇ ਆ ਉਹਨਾਂ ਦਾ, ਭੈਣਾਂ ਬਣਾਈਆਂ ਹੋਈਆਂ ਨੇ ਹਿੰਦੂ ਹਿੰਦੂਆਂ ਦੀਆਂ ਧੀਆਂ ਭੈਣਾਂ, ਅਸੀਂ ਭੈਣਾਂ ਬਣਾਈਆਂ ਹੋਈਆਂ ਨੇ, ਰੱਖੜੀਆਂ ਬਣਾਉਂਦੇ ਆ। ਸੋ ਕਹਿਣ ਦਾ ਮੇਰਾ ਮਤਲਬ ਇਹ ਆ ਵੀ ਕਿਸੇ ਨੇ ਵੀ ਇਹਨਾਂ ਦੇ ਪਿੱਛੇ ਨਹੀਂ ਲੱਗਣਾ, ਨਾ ਇਹਨਾਂ ਨੇ ਅੱਜ ਤੱਕ ਕੁਝ ਆਪਾਂ ਨੂੰ ਦਿੱਤਾ ਤੇ ਨਾ ਇਹਨਾਂ ਦੀ ਔਕਾਤ ਆ ਵੀ ਸਾਨੂੰ ਦੇ ਸਕਦੇ। ਇਹਨਾਂ ਦੀ ਸਿਰਫ ਕ੍ਰੈਡੀਬਿਲਟੀ ਜ਼ੀਰੋ ਆ, ਕ੍ਰੈਡੀਬਿਲਟੀ ਇਹਨਾਂ ਦੀ ਜ਼ੀਰੋ ਆ, ਔਰ ਸਮਾਜ ਲਈ ਇਹਨਾਂ ਦੀ ਕ੍ਰੈਡੀਬਿਲਟੀ ਜ਼ੀਰੋ ਆ। ਇਹ ਸਿਰਫ ਬਕਵਾਸ ਕਰਦੇ ਆ, ਫਿਰ ਇਹਨਾਂ ਨੂੰ ਸਿਕਿਉਰਟੀਆਂ ਚਾਹੀਦੀਆਂ ਨੇ, ਦੂਜੀ ਕੋਈ ਗੱਲ ਨਹੀਂ। ਮੈਂ ਤਾਂ ਅੱਜ ਤੱਕ ਕਿਸੇ ਵੀ ਇਹਨਾਂ ਦੇ ਸਾਰਿਆਂ ਚੋਂ ਜੋ ਕੱਲ ਇਕੱਠੇ ਹੋਏ ਸੀ, ਇਹਨਾਂ ਚੋਂ ਕਿਸੇ ਨੂੰ ਵੀ ਨਾ ਤਾਂ ਮੈਂ ਕਦੇ ਸੇਵਾ ਕਰਦੇ ਦੇਖਿਆ, ਨਾ ਮੈਂ ਕਿਸੇ ਜਗਰਾ ਨਾ ਮੈਂ ਕਿਸੇ ਮਤਲਬ ਕਥਾ ਕਰਦੇ ਦੇਖਿਆ। ਅਸੀਂ ਸ਼ਿਵ ਜੀ ਮਹਾਰਾਜ ਦੀ, ਰਾਮ ਜੀ ਦੀ ਪੂਰੀ ਇੱਜ਼ਤ ਕਰਦੇ ਆ, ਉਹ ਸਾਡੇ ਗੁਰੂਆਂ ਦੀ ਇੱਜ਼ਤ ਕਰਦੇ ਆ, ਅਸੀਂ ਇਕੱਠੇ ਆ। ਬਾਬਾ ਨਾਨਕ ਜੀ ਨੂੰ ਅੱਸੀ ਤੋਂ ਪਚਾਸੀ ਪਰਸੈਂਟ ਹਿੰਦੂ ਸਮਾਜ ਮੰਨਦਾ, ਉਹ ਸਾਡੇ ਵੀ ਗੁਰੂ ਆ, ਉਹਨਾਂ ਦੇ ਵੀ ਗੁਰੂ ਆ। ਅਸੀਂ ਜਗਰਾਤੇ ਤੇ, ਅਸੀਂ ਸ਼ਿਵ ਅਸੀਂ ਸ਼ਿਵਰਾਤਰੀ ਤੇ ਅਸੀਂ ਮੰਦਿਰ ਜਾਂਦੇ ਆ, ਉਹ ਗੁਰਦੁਆਰੇ ਆਉਂਦੇ ਆ, ਸਾਡਾ ਤਾਂ ਇਦਾਂ ਦਾ ਪਿਆਰ ਆ। ਪਰ ਇਹਨਾਂ ਕਰਕੇ ਅਸੀਂ ਇਹ ਚੀਜ਼ ਖਰਾਬ ਨਹੀਂ ਕਰਨੀ। ਸਰਕਾਰ ਨੂੰ ਇੱਕ ਜ਼ਰੂਰੀ ਬੇਨਤੀ ਆ, ਹੱਥ ਜੋੜ ਕੇ ਬੇਨਤੀ ਆ, ਜਿਨ੍ਹਾਂ ਨੂੰ ਇਹ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ, ਇਹਨਾਂ ਨੂੰ ਕੋਈ ਛੇ ਛੱਡ ਦਸ ਲਓ, ਪਰ ਪੈਸੇ ਭਰੋ। ਜੇ ਤਾਂ ਕੋਈ ਐਮ ਐਲ ਏ ਸਾਹਿਬ ਨੇ, ਐਮ ਪੀ ਸਾਹਿਬ ਨੇ ਜਾਂ ਕੋਈ ਅਧਿਕਾਰੀ ਆ ਜਾਂ ਜਿਨ੍ਹਾਂ ਨੂੰ ਸਿਕਿਉਰਿਟੀ ਚਾਹੀਦੀ ਆ, ਇਹ ਉਹਨਾਂ ਵਾਸਤੇ ਨਹੀਂ ਜੋ ਆਪਣੀ ਸਿਕਿਉਰਿਟੀ ਲਈ। ਜੇ ਤੁਹਾਨੂੰ ਸਿਕਿਉਰਿਟੀ ਚਾਹੀਦੀ, ਤੁਸੀਂ ਆਪਣੇ ਪੈਸੇ ਕਮਾਓ, ਪੇ ਕਰੋ ਸਰਕਾਰ ਨੂੰ, ਚਾਰ ਦੀ ਥਾਂ ਛੇ ਮੁਲਾਜ਼ਮ ਲੈ ਲਓ। ਸਰਕਾਰ ਬਹੁਤ ਜਲਦੀ ਇਹ ਕਾਨੂੰਨ ਪਾਸ ਕਰੇ, ਇਹ ਬੇਨਤੀ ਆ। ਹਿੰਦੂ ਸਿੱਖ ਭਾਈਚਾਰਾ ਜਿੰਦਾਬਾਦ। ਨਾ ਸਾਨੂੰ ਕਦੇ ਕੋਈ ਫੀਲ ਹੋਇਆ ਤੇ ਨਾ ਇਹਨਾਂ ਨੇ ਕਰਨ ਦਿੱਤਾ, ਤੇ ਜਦ ਤੱਕ ਸਾਡੇ ਵਰਗੇ ਨੌਜਵਾਨ, ਸਾਡੇ ਵਰਗੇ ਭਰਾ, ਸਾਡੇ ਵਰਗੇ ਯਾਰ ਦੋਸਤ ਹੈਗੇ ਨੇ, ਉਦੋਂ ਤੱਕ ਅਸੀਂ ਇਹਦੇ ਵਿੱਚ ਫਿੱਕ ਨਹੀਂ ਪੈਣ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।